ਜਮਾਤ 8ਵੀਂ, ਛੋਹਤ ਰੇਖਾਵਾਂ। ਪ੍ਰਸ਼ਨ ਨੰਬਰ 17। ਦਿੱਤੇ ਹੋਏ ਚੱਕਰ O ਦੀਆਂ ਦੋ ਛੋਹਤ ਰੇਖਾਵਾਂ ਖਿੱਚੋ ਜੋ ਆਪਸ ਵਿੱਚ ਮਿਲਣ ਅਤੇ ਦਿੱਤੇ ਕੋਣ C ਬਰਾਬਰ ਕੋਣ ਬਣਾਉਣ। ਠੀਕ ਆ। ਹੁਣ ਇਹਦੇ ਵਿੱਚ ਤੁਸੀਂ ਕੀ ਕਰਨਾ, ਸਭ ਤੋਂ ਪਹਿਲੇ ਨੰਬਰ ਤੇ ਇੱਕ ਚੱਕਰ ਲੈ ਲਓ। ਸਾਨੂੰ ਉਹ ਚੱਕਰ ਦਿੱਤਾ ਹੋਇਆ। ਆਹ ਅਸੀਂ ਇੱਕ O ਚੱਕਰ ਲੈ ਲਿਆ। ਠੀਕ ਹੈ। ਹੁਣ ਇਸ ਤੋਂ ਬਾਅਦ ਇਸ O ਬਿੰਦੂ ਤੋਂ ਚੱਕਰ ਦੇ ਦੋਨੋਂ ਪਾਸੇ ਛੂੰਹਦੀ ਇੱਕ AB ਰੇਖਾ ਖਿੱਚੀ। ਹੁਣ ਅਸੀਂ ਕੋਣ C ਬਣਾ ਲਿਆ। ਇਸ O ਬਿੰਦੂ ਤੇ ਕੋਣ C ਬਣਾ ਲਿਆ। ਠੀਕ ਆ। ਇਹ ਜਿਹੜਾ ਕੋਣ C ਆ, ਹੁਣ ਅਸੀਂ ਕੀ ਕਰਾਂਗੇ, D ਲਵਾਂਗੇ। D ਲੈ ਕੇ ਇਹਨੂੰ D ਨੂੰ B ਬਿੰਦੂ ਤੇ ਰੱਖ ਲਾਂਗੇ, AB line ਤੇ। ਅਸੀਂ 90 ਡਿਗਰੀ ਦਾ D ਨਾਲ ਕੋਣ ਬਣਾ ਲਾਂਗੇ।
ਠੀਕ ਹੈ। ਇਸੇ ਤਰੀਕੇ ਨਾਲ ਇਸ ਜਿਹੜਾ C ਕੋਣ ਬਣਾਇਆ, ਇਸ ਬਿੰਦੂ ਤੇ ਵੀ 90 ਡਿਗਰੀ ਦਾ ਕੋਣ ਬਣਾ ਲਾਂਗੇ। ਆਹ ਸਾਡੇ ਕੋਲੇ ਕੋਣ ਵਾ C degree. ਹੁਣ ਸਾਡੇ ਕੋਲ ਜਿਹੜੀ ਇਹ ਲਾਈਨ ਆ ਗਈ D, ਇਧਰ ਤਾਂ B ਤੋਂ ਸਪਰਸ਼ ਰੇਖਾ ਖਿੱਚ ਲਈ ਆਪਾਂ, ਠੀਕ ਹੈ। ਇਧਰੋਂ D ਬਿੰਦੂ ਤੋਂ 90 ਡਿਗਰੀ ਦਾ ਕੋਣ ਬਣਾ ਕੇ ਸਪਰਸ਼ ਰੇਖਾ ਖਿੱਚ ਲਈ। ਇਸ ਤਰ੍ਹਾਂ ਇਹ ਸਪਰਸ਼ ਰੇਖਾ ਬਿੰਦੂ E ਤੇ ਮਿਲੀ। ਹੁਣ ਜਿਹੜੀਆਂ ਆਪਾਂ ਚੱਕਰ ਦੀਆਂ ਦੋ ਛੋਹਤ ਰੇਖਾਵਾਂ ਖਿੱਚੀਆਂ, ਕੋਣ C, ਦੁਬਾਰਾ ਫੇਰ ਦੇਖ ਲਈਏ। ਇੱਕ ਚੱਕਰ ਲੈ ਲਿਆ, ਰਫ ਆਪਾਂ ਸਮਝ ਲੈਂਦੇ ਹਾਂ, ਕਾਲੀ ਪੈਨਸਲ ਨਾਲ ਸਮਝ ਲੈਂਦੇ ਹਾਂ। ਇੱਕ ਚੱਕਰ ਲੈ ਲਿਆ, ਠੀਕ ਆ, ਚੱਕਰ ਲਿਆ, ਉਹਦੇ ਚੱਕਰ ਦੇ ਉੱਤੇ ਚੱਕਰ ਆ ਕੇਂਦਰ ਬਿੰਦੂ ਆ ਚੱਕਰ ਦਾ, ਹੈ ਨਾ, ਇਹਦੇ ਤੋਂ ਆਪਾਂ ਡਾਟਡ ਲਾਈਨ ਖਿੱਚ ਲਈ। ਇੱਥੇ ਅਸੀਂ ਸੀ ਕੋਣ ਬਣਾ ਲਿਆ ਆਪਣੀ ਮਰਜ਼ੀ ਨਾਲ, ਕੋਈ ਵੀ ਨਿਊਨ ਕੋਣ ਆ ਏ ਵੀ ਹੈ। ਹੁਣ ਇੱਥੇ ਡੀ ਰੱਖੀ, 90 ਡਿਗਰੀ ਦਾ ਕੋਣ ਬਣਾ ਲਿਆ, 90 ਡਿਗਰੀ ਦਾ, ਠੀਕ ਹੈ। ਹੁਣ ਜਿਹੜਾ ਆਪਣਾ ਆਹ ਲਾਈਨ ਆ O ਤੋਂ ਲੈ ਕੇ ਡੀ ਤੱਕ, ਇਹਦੇ ਤੇ ਵੀ ਆਪਾਂ 90 ਡਿਗਰੀ ਦਾ ਕੋਣ ਬਣਾ ਲਿਆ। ਇਹ ਬਿੰਦੂ ਆ ਗਿਆ ਈ। ਆਹ ਸਾਡੀਆਂ ਦੋਨੇ ਸਪਰਸ਼ ਰੇਖਾਵਾਂ ਨੇ। ਇਹ ਜਿਹੜੀਆਂ ਸਪਰਸ਼ ਰੇਖਾਵਾਂ ਨੇ, ਇਹ ਆਪਾਂ ਗੂੜੀਆਂ ਕਰ ਦੇਣੀਆਂ ਨੇ, ਕਿਉਂਕਿ ਸਾਡਾ ਉੱਤਰ ਜਿਹੜਾ ਹੈਗਾ ਵਾ ਉਹ ਗੂੜਾ ਹੋਣਾ ਚਾਹੀਦਾ। ਇਹ ਦੋ ਸਪਰਸ਼ ਰੇਖਾਵਾਂ ਕਿਹਾ ਉਹਨੇ ਸਾਨੂੰ ਬਣਾਉਣ ਨੂੰ ਚੱਕਰ ਦੀਆਂ, ਤੇ ਇਸ ਤਰੀਕੇ ਨਾਲ ਸਾਡਾ ਇਹ ਸਵਾਲ ਹੋ ਗਿਆ।